ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹਾਂਜੀ ਮੈਡਮ, ਕਿਵੇਂ ਬੁਲਾਇਆ ਮੈਨੂੰ ਮਿਲਣ ਲਈ?
ਵੇਖੀ ਕਿੰਨਾ ਭੋਲਾ ਬਣ ਰਿਹਾ ਹੁਣ, ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਮੈਨੂੰ ਤਾਂ ਕੀ ਪਤਾ ਜੀ, ਬੁਲਾਇਆ ਤਾਂ ਤੁਸੀਂ ਆ ਮੈਨੂੰ ਮਿਲਣ ਲਈ।
ਚੱਲ ਠੀਕ ਹੈ ਫਿਰ, ਜੇ ਤੈਨੂੰ ਨਹੀਂ ਪਤਾ ਮੈਂ ਚੱਲਦੀ ਹਾਂ ਇੱਥੋਂ।
ਉਹ ਖੜ੍ਹ ਜਾਓ ਮੈਡਮ, ਇੱਕ ਤਾਂ ਗੁੱਸਾ ਨੱਕ 'ਤੇ ਰੱਖਦੇ ਹੋ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਤੁਸੀਂ ਵੀ ਮੈਨੂੰ ਪਸੰਦ ਕਰਦੇ ਹੋ।
ਤੁਸੀਂ ਵੀ ਮਤਲਬ ਤੁਸੀਂ ਵੀ ਮੈਨੂੰ ਪਸੰਦ ਕਰਦੇ ਹੋ?
ਇਹ 'ਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਮੈਂ ਤੈਨੂੰ ਉਦੋਂ ਤੋਂ ਪਸੰਦ ਕਰਦਾ ਜਦੋਂ ਤੂੰ ਮੇਰੇ ਘਰ ਰਹਿੰਦੀ ਸੀ। ਮੈਨੂੰ ਲੱਗਿਆ ਉਸ ਵੇਲੇ ਇਹ ਗੱਲ ਕਰਨੀ ਸਹੀ ਨਹੀਂ, ਕਿਉਂਕਿ ਤੂੰ ਮੇਰੇ ਲਵੇ ਮਦਦ ਲਈ ਰੁਕੀ ਸੀ। ਫਿਰ ਮੈਨੂੰ ਐਂ ਲੱਗਿਆ ਕਿਤੇ ਤੈਨੂੰ ਐਂ ਨਾ ਲੱਗੇ ਵੀ ਮੈਂ ਫਾਇਦਾ ਚੱਕ ਰਿਹਾ ਕਿਸੇ ਗੱਲ ਦਾ।
ਹੋਰ ਕੀ ਕੀ ਸੋਚਦੇ ਹੋ ਤੁਸੀਂ?
ਹੁਣ ਤਾਂ ਬਸ ਐਂ ਹੀ ਸੋਚਦਾ ਵੀ ਕਦੋਂ ਤੁਹਾਡੇ ਘਰ ਜਾਵਾਂ, ਤੁਹਾਡੇ ਬਾਪੂ ਨਾਲ ਆਪਣੇ ਵਿਆਹ ਦੀ ਗੱਲ ਕਰਾਂ।
ਸਨੀ, ਤੂੰ ਸੱਚੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ?
ਕਿਉਂ, ਤੈਨੂੰ ਕੀ ਲੱਗਦਾ?
ਮੈਨੂੰ ਐਵੇਂ ਲੱਗਦਾ ਜਿਵੇਂ ਮੈਂ ਤੈਨੂੰ ਕਾਲੇ ਬਾਰੇ ਸਭ ਕੁਝ ਦੱਸ ਚੁੱਕੀ ਹਾਂ ਕਿ ਮੈਂ ਉਹਨੂੰ ਪਸੰਦ ਕਰਦੀ ਸੀ, ਮੇਰਾ ਪਾਸਟ ਜਾਣ ਕੇ ਵੀ ਤੂੰ।
ਫਿਰ ਉਹ ਪਾਸਟ ਸੀ ਨਾ, ਮੈਂ ਅੱਜ 'ਚ ਬਲੀਵ ਕਰ, ਇਸ ਲਈ ਜੇ ਤੂੰ ਆਪਦੀਆਂ ਪੁਰਾਣੀਆਂ ਗੱਲਾਂ ਨੂੰ ਭੁੱਲ ਜਾਏਂਗੀ ਤਾਂ ਬਿਹਤਰ ਰਹੂਗਾ।
ਮੈਂ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਭੁੱਲ ਚੁੱਕੀ ਹਾਂ। ਉਹ ਮੇਰਾ ਇੱਕ ਮਾੜਾ ਅਤੀਤ ਸੀ, ਪਰ ਪਤਾ ਨਹੀਂ ਕਿਉਂ ਇੱਕ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਆਪਣੇ ਮਨ ਦੇ ਅੰਦਰ।
ਦੀਪੀ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਹੁਣ ਮੈਂ ਤੇਰੇ ਨਾਲ ਆ।
Thank you ਯਾਰ, ਇੰਨਾ ਸਾਥ ਦੇਣ ਲਈ।
ਉਹ thank you ਦੀ ਕੀ ਗੱਲ ਆ, thank you ਹੀ ਕਰਨਾ ਤਾਂ ਮੇਰੇ ਘਰ ਆ ਫੈਮਿਲੀ ਦੀ ਮੈਂਬਰ ਬਣ ਕੇ।
ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ, ਆਪਾਂ ਨਾ ਮੇਰੇ ਘਰ ਚੱਲਦੇ ਆ, ਮੈਨੂੰ ਘਰ ਤੱਕ ਛੱਡ ਦੇ।
ਆਇਆ ਛੱਡਿਆ ਹੁਣ, ਕੋਈ ਗੱਲ
ਆ ਜਾ ਸਨੀ, ਅੰਦਰ ਆ ਜਾ, ਮੈਂ ਤੈਨੂੰ ਅੱਜ ਆਪਣੇ ਹੱਥਾਂ ਹੀ ਚਾਹ ਪਿਆਉਂਦੀ ਹਾਂ।
ਨਾ। ਬਸ ਜੀ, ਹੁਣ ਤਾਂ ਆਪਣੇ ਘਰ ਹੀ ਪੀਵਾਂਗੇ ਤੁਹਾਡੇ ਹੱਥਾਂ ਦੀ ਚਾਹ।
ਅੱਛਾ, ਇਹਨੇ ਹੁਣ ਨਵਾਂ ਆਸ਼ਕ ਬਣਾ ਲਿਆ।
ਠੀਕ।
ਕੋਈ ਗੱਲ ਨਹੀਂ ਕੁੜੀਏ, ਤੇਰਾ ਤਾਂ ਹੁਣ ਉਹ ਅਸਰ ਹੋਣਾ ਹੀ ਸੀਗਾ। ਆ ਤੇਰੇ ਰਾਂਝੇ ਦਾ ਵੀ ਦੇਖੀ ਹੁਣ ਕੀ ਹਸਰ।
ਬਾਪੂ, ਮੈਂ ਤੁਹਾਨੂੰ ਸਾਰੇ ਪਾਸੇ ਲੱਭ ਕੇ ਰਹਿ ਗਈ, ਤੁਸੀਂ ਇੱਥੇ ਬੈਠੇ ਹੋ।
ਉਹ ਪੁੱਤ, ਉਹ ਮਿਰਚਾਂ ਜੀ ਦੇਖ ਰਿਹਾ ਸੀ ਪੁੱਤ, ਮੈਂ ਆਖਿਆ ਚਲੋ ਸੁਕਾ ਦਈਏ, ਥੋੜੀ ਧੁੱਪ ਪੈ ਰਹੀ ਹੈ ਨਾ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਆ ਜਾ, ਆ ਜਾ, ਬਹਿ ਜਾ। ਕੀ ਗੱਲ ਕਰਨੀ ਹੈ ਪੁੱਤ? ਇੱਧਰ ਆ ਜਾ, ਇੱਧਰਲੇ ਪਾਸੇ ਆ ਜਾ, ਇੱਧਰ ਆ, ਇੱਥੇ ਬਹਿ ਜਾ। ਹਾਂ ਦੱਸ, ਕੀ ਗੱਲ ਕਰਨੀ ਹੈ?
ਗੱਲ ਤਾਂ ਇਹ ਕਰਨੀ ਸੀ, ਉਹ ਜਿਹੜਾ ਮੁੰਡਾ ਨਹੀਂ ਸਨੀ, ਜਿਹਦੇ ਘਰੇ ਮੈਂ ਰਹਿ ਕੇ ਆਈ ਸੀਗੀ, ਮੇਰੀ ਨਾ ਅੱਜ ਬੱਸ ਲੰਘ ਗਈ ਸੀ, ਫਿਰ ਉਹੀ ਮੈਨੂੰ ਛੱਡ ਕੇ ਗਿਆ ਅੱਜ।
ਹਾਂ ਹਾਂ, ਅੱਛਾ, ਫਿਰ ਤਾਂ ਬਹੁਤ ਵਧੀਆ ਹੋਇਆ। ਕਿੰਨਾ ਸਿਆਣਾ ਮੁੰਡਾ ਹੈ, ਕਿੰਨਾ ਨੇਕ ਮੁੰਡਾ ਹੈ, ਕਿੰਨੀ ਸੋਹਣੀ ਸੋਚ ਆ ਮੁੰਡੇ ਦੀ, ਹੈ ਨਾ?
ਹਾਂਜੀ ਡੈਡੀ, ਮੈਂ ਤਾਂ ਐਂ ਕਹਿੰਦੀ ਸੀ ਜੇ ਤੁਸੀਂ ਮੇਰਾ ਵਿਆਹ ਵੀ ਕਰੋਗੇ ਨਾ, ਮੈਨੂੰ ਉਹੇ ਜਿਹਾ ਹੀ ਮੁੰਡਾ ਲੱਭ ਕੇ ਦਿਓ।
ਹਾਂ ਪੁੱਤ, ਮੈਂ ਵੀ ਚਾਹੁੰਦਾ ਗਾ ਵੀ ਉਹ ਜਿਹਾ ਸਿਆਣਾ ਸਮਝਦਾਰ ਮੁੰਡਾ ਹੋਵੇ ਤਾਂ ਸੱਚੀ ਮੈਨੂੰ ਵੀ ਬਹੁਤ ਖੁਸ਼ੀ ਹੋਊਗੀ। ਪਰ ਪੁੱਤ ਗੱਲ ਕਵਾਂ ਤੈਨੂੰ?
ਹਾਂਜੀ ਡੈਡੀ।
ਉਹਦੇ ਵਰਗਾ ਤਾਂ ਪੁੱਤ ਉਹੀ ਹੈ ਫਿਰ।
ਉਹਦੇ ਬਾਰੇ ਹੋਰ ਦੀ ਸੋਚ ਏਦਾਂ ਥੋੜੀ ਹੋ ਸਕਦੀ ਹੈ, ਹੈਨਾ?
ਇਹ ਤਾਂ ਹੈ ਡੈਡੀ।
ਸੱਚੀ ਤੂੰ ਯਕੀਨ ਨਹੀਂ ਮੰਨਣਾ, ਜਦੋਂ ਮੈਂ ਘਰ ਗਿਆ ਸੀ ਨਾ ਪਹਿਲੀ ਵਾਰੀ, ਇੰਨੀਆਂ ਸਿਆਣੀਆਂ ਗੱਲਾਂ ਕੀਤੀਆਂ, ਇੰਨਾ ਸਮਝਦਾਰ ਮੁੰਡਾ। ਨਾਲੇ ਪੁੱਤ ਤੂੰ ਸੋਚ ਕੇ ਦੇਖ, ਬਗਾਨੀ ਕੁੜੀ ਹੋਵੇ, ਨਾ ਕੋਈ ਜਾਣ ਨਾ ਪਹਿਚਾਣ, ਹਨਾ, ਆਪਦਿਆਂ ਤੋਂ ਵੱਧ ਕੇ ਉਹਨੇ ਤੈਨੂੰ ਆਪਦੇ ਘਰ ਰੱਖਿਆ, ਹਨਾ, ਕਿੰਨਾ ਸਾਥ ਦਿੱਤਾ। ਹੋਰ ਐਦੂ ਚੰਗਾ ਇਨਸਾਨ ਆਪਾਂ ਨੂੰ ਕਿੱਥੇ ਮਿਲੂ ਪੁੱਤ?
ਅੱਛਾ ਡੈਡੀ ਠੀਕ ਆ, ਮੈਂ ਨਾ ਤੁਹਾਡੇ ਵਾਸਤੇ ਚਾਹ ਬਣਾ ਲੈਣੀ ਆ, ਤੁਸੀਂ ਬੈਠੋ।
ਹਾਂ ਠੀਕ। ਲੈ ਮੈਂ ਤਾਂ ਆਪ ਚਾਹੁੰਦਾ ਗਾ ਵੀ ਜੇ ਉਹੀ ਮੁੰਡਾ ਮਿਲ ਜੇ, ਇਸ ਤੋਂ ਬਾਅਦ ਮੈਨੂੰ ਹੋਰ ਕੀ ਖੁਸ਼ੀ ਹੋ ਸਕਦੀ ਹੈ ਨਾ। ਚਲੋ ਵਾਹਿਗੁਰੂ ਮਿਹਰ ਕਰੇ, ਮੈਂ ਗੱਲ ਛੇੜੂ ਪੁੱਤ, ਜੇ ਕਿਤੇ ਤੇਰੀ ਗੱਲ ਬਣਦੀ ਹੋਈ ਨਾ, ਉਹ ਮੁੰਡਾ ਮਿਲ ਜੇ ਤਾਂ ਸੱਚੀ ਮੇਰਾ ਬੋਝ ਹਲਕਾ ਹੋ ਜੇ।
ਯਾਰ ਦੀਪੀ, ਹੁਣ ਤੂੰ ਆਪਦੇ ਘਰੇ ਵਿਆਹ ਦੀ ਗੱਲ ਕਰ ਲੈ, ਜੇ ਤੂੰ ਨਹੀਂ ਕਰ ਸਕਦੀ ਤਾਂ ਮੈਨੂੰ ਦੱਸ, ਮੈਂ ਤੇਰੇ ਬਾਪੂ ਨਾਲ ਆਪ ਹੀ ਗੱਲ ਕਰ ਲੂੰਗਾ।
ਯਾਰ ਮੈਂ ਨਾ ਹਲੇ ਇੱਕ ਸਹੀ ਟਾਈਮ ਦੀ ਉਡੀਕ ਕਰ ਰਹੀ ਹਾਂ, ਜੇ ਕੋਈ ਸਹੀ ਟਾਈਮ ਆਇਆ ਮੈਂ ਆਪੇ ਗੱਲ ਕਰ ਲੂੰਗੀ। ਵੈਸੇ ਮੈਨੂੰ ਪਤਾ ਕਿ ਡੈਡੀ ਮੈਨੂੰ ਕਿਸੇ ਗੱਲੋਂ ਮਨਾ ਨਹੀਂ ਕਰਦੇ, ਪਰ ਫਿਰ ਵੀ ਹਲੇ ਸਹੀ ਜਿਹਾ ਟਾਈਮ ਆ ਜਾਂਦੇ।
ਹੁਣ ਤਾਂ ਯਾਰ ਬਹੁਤ ਔਖਾ ਹੋਇਆ ਪਿਆ, ਤੇਰੇ ਬਿਨਾਂ ਇੱਕ ਪਲ ਵੀ ਨਹੀਂ ਕੱਟਿਆ ਜਾਂਦਾ।
ਯਾਰ ਤੈਨੂੰ ਵੀ ਪਤਾ ਕਿ ਮੇਰੇ 'ਤੇ ਜ਼ਿੰਮੇਵਾਰੀਆਂ ਕਿੰਨੀਆਂ ਨੇ, ਨਾਲੇ ਸਾਡਾ ਘਰ ਤਾਂ ਕਿਰਾਏ 'ਤੇ ਹੈਗਾ, ਘਰ ਦਾ ਕਿਰਾਇਆ, ਰਾਸ਼ਨ, ਮੇਰੇ ਕਾਲਜ ਦੀ ਫੀਸ, ਹਲੇ ਇੰਨਾ ਸਭ ਕੁਝ ਕਰਨਾ ਪੈਂਦਾ, ਨਾਲੇ ਖਰਚਾ ਵੀ ਮਸਾਂ ਹੀ ਚੱਲ ਰਿਹਾ।
ਦੀਪੀ, ਮੈਂ ਤੈਨੂੰ ਵਿਆਹ ਲਈ ਕਿਹਾ, ਮੈਂ ਕਿਹੜਾ ਤੇਥੋਂ ਦਾਜ ਮੰਗ ਲਿਆ ਜਿਹੜਾ ਤੂੰ ਇੰਨਾ ਕੁਝ ਸੋਚ ਰਹੀ ਆ।
ਯਾਰ ਮੈਂ ਸਿਰਫ ਤੈਨੂੰ ਆਪਣੇ ਘਰ ਦੀ ਕੰਡੀਸ਼ਨ ਦੱਸ ਰਹੀ ਹਾਂ, ਮੈਨੂੰ ਪਤਾ ਕਿ ਤੂੰ ਕੁਛ ਨਹੀਂ ਲੈਣਾ ਮੇਰੇ ਤੋਂ, ਪਰ ਫਿਰ ਵੀ ਇੱਕ ਪਿਓ ਤਾਂ ਆਪਦੀ ਧੀ ਲਈ ਬਹੁਤ ਕੁਝ ਸੋਚਦਾ ਹੁੰਦਾ, ਉਹਦੇ ਵਿਆਹ ਲਈ ਸੌ ਅਰਮਾਨ ਹੁੰਦੇ ਆ।
ਦੀਪੀ, ਤੂੰ ਅੱਜ ਹੀ ਜਾ ਕੇ ਆਪਦੇ ਬਾਪੂ ਨਾਲ ਗੱਲ ਕਰ, ਬਾਕੀ ਦੀਆਂ ਗੱਲਾਂ ਆਪਾਂ ਬਾਅਦ ਚੋਂ ਸੋਚਾਂਗੇ।
ਚੱਲ ਠੀਕ ਆ, ਮੈਂ ਜਾ ਕੇ ਡੈਡੀ ਨਾਲ ਕਰੂੰਗੀ ਗੱਲ।
ਚੱਲ ਠੀਕ ਆ, ਬਾਕੀ ਮੈਂ ਤੇਰੇ ਨਾਲ ਆ, ਜੇ ਕਈ ਵਾਰੀ ਨਾ ਮੰਨੇ ਨਾ ਤਾਂ ਮੈਂ ਆਪ ਹੀ ਮਨਾ ਲੂੰਗਾ ਉਹਨਾਂ ਨੂੰ।
ਚੱਲ।
ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਨ ਵੇ, ਸਦੀਆਂ ਜਾਂ ਲੱਗੇ ਪਲ ਤੈਨੂੰ ਵੇਖੇ ਬਿਨ ਵੇ, ਤੈਨੂੰ ਵੇਖੇ ਬਿਨ ਵੇ, ਤੈਨੂੰ ਵੇਖੇ ਬਿਨ ਵੇ। ਤੱਕ ਤੈਨੂੰ ਉਮਰਾਂ ਦੇ ਦੁੱਖ ਟੁੱਟਦੇ, ਹੋਰ ਦਾ ਦੀਦਾਰ ਤਾਈਓ ਲੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ, ਸੋਚਿਆ ਨਹੀਂ।
ਦੀਪੀ ਕੀ ਕਰਦਾ ਪੁੱਤ? ਲੈ ਫੜ ਡੱਬਾ।
ਕੁਛ ਨਹੀਂ, ਬਸ ਪੜ੍ਹੀ ਜਾਂਦੀ ਸੀ ਡੈਡੀ।
ਚੱਲ ਵਧੀਆ ਪੁੱਤ ਵਧੀਆ। ਕਿਵੇਂ ਚੱਲਦੀ ਪੜ੍ਹਾਈ?
ਮੈਂ ਨਾ ਪੜ੍ਹਾਈ ਤਾਂ ਬਹੁਤ ਵਧੀਆ ਚੱਲਦੀ ਆ। ਡੈਡੀ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਦੱਸ ਪੁੱਤ ਕੀ ਕਰਨੀ ਆ? ਮੈਂ ਅੱਗੇ ਤੇਰਾ ਕਦੇ ਕੋਈ ਗੱਲ ਮੋੜੀ ਹੈ ਤੇਰੀ ਅੱਗੇ?
ਉਹ ਤਾਂ ਨਹੀਂ ਮੋੜੀ, ਪਰ ਮੈਂ ਨਾ ਟੈਨਸ਼ਨ ਜਿਹੀ ਹੋ ਰਹੀ ਹੈ ਵੀ ਮੈਂ ਤੁਹਾਡੇ ਨਾਲ ਉਹ ਗੱਲ ਕਿਵੇਂ ਕਰਾਂ।
ਕਾਹਦੀ ਟੈਨਸ਼ਨ ਪੁੱਤ? ਤੂੰ ਖੁੱਲ੍ਹ ਕੇ ਗੱਲ ਕਰ ਪੁੱਤ, ਮੈਂ ਤੇਰਾ ਪਿਓ ਆਂਗਾ, ਜੇ ਮੈਂ ਨਹੀਂ ਗੱਲ ਸੁਣੂਗਾ ਹੋਰ ਕੌਣ ਸੁਣੂਗਾ?
ਉਹ ਤਾਂ ਹੈ, ਜਿਹੜਾ ਉਹ ਮੁੰਡਾ ਨਹੀਂ ਸਨੀ, ਜਿਹਦੇ ਮੈਂ ਘਰੇ ਰਹੀ ਸੀ, ਅਸੀਂ ਨਾ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਹਾਂ ਤੇ ਇੱਕ ਦੂਜੇ ਨਾਲ ਵਿਆਹ ਵੀ ਕਰਾਉਣਾ ਚਾਹੁੰਦੇ ਹਾਂ ਡੈਡੀ।
ਹਾਂ ਹਾਂ ਇਹ ਤਾਂ ਪੁੱਤ ਬਹੁਤ ਵਧੀਆ ਗੱਲ ਹੈ, ਕਿਉਂਕਿ ਮੁੰਡਾ ਬਹੁਤ ਸਿਆਣਾ ਗਾ ਨਾ, ਜਿੱਥੋਂ ਤੱਕ ਮੈਂ ਦੇਖਿਆ। ਪਰ ਪੁੱਤ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਤੂੰ ਸੋਚ, ਪਹਿਲਾਂ ਕਾਲੇ ਬਾਰੇ ਵੀ ਤੂੰ ਕਿੰਨਾ ਸੋਚਦੀ ਸੀਗੀ, ਹਨਾ?
ਡੈਡੀ ਉਹ ਤਾਂ ਹੈ।
ਕਿੱਡੀ ਵੱਡੀ ਗਲਤੀ ਸੀ ਉਹ, ਗਲਤੀ ਸੀ ਪੁੱਤ, ਹੋਰ ਕੀ ਹੈਗੀ ਉਹ, ਮਗਰੋਂ ਕੀ ਨਿਕਲਿਆ। ਪਰ ਮੁੰਡਾ ਬਹੁਤ ਸੋਹਣਾ ਹੈ, ਸਿਆਣਾ ਵੀ ਆ, ਪਰ ਪੁੱਤ ਸੋਚ ਲੈ, ਸਾਰੀ ਜ਼ਿੰਦਗੀ ਕੱਢਣੀ ਆ ਤੂੰ।
ਡੈਡੀ ਮੈਂ ਸੋਚ ਲਿਆ, ਨਾਲੇ ਤੁਸੀਂ ਵੀ ਤਾਂ ਕਹਿ ਰਹੇ ਹੋ ਕਿ ਮੁੰਡਾ ਵਧੀਆ ਹੈਗਾ, ਫਿਰ ਹੋਰ ਕੀ ਚਾਹੀਦਾ?
ਉਹ ਤਾਂ ਦੀਪੀ ਗੱਲ ਠੀਕ ਹੈ ਪੁੱਤ, ਜਿੱਥੇ ਤੂੰ ਕਹਿਣੀ ਹੈ ਨਾ, ਮੈਂ ਤੇਰਾ ਉੱਥੇ ਹੀ ਵਿਆਹ ਕਰ ਦੂੰਗਾ। ਪਰ ਤੂੰ ਐਂ ਕਰ, ਇੱਕ ਵਾਰੀ ਉਹਨੂੰ ਘਰੇ ਬੁਲਾ ਲਾ, ਠੀਕ ਹੈ ਨਾ? ਉਹਦੇ ਨਾਲ ਗੱਲਬਾਤ ਤਾਂ ਕਰ ਲਈਏ ਕੀ ਕਹਿੰਦਾ।
ਕੋਈ ਨਹੀਂ ਡੈਡੀ, ਮੈਂ ਉਹਨੂੰ ਫੋਨ ਕਰਕੇ ਬੁਲਾ ਲੈਂਦੀ ਹਾਂ ਹੁਣੀ।
ਬਹੁਤ ਵੱਡਾ ਫੈਸਲਾ ਧੀਏ, ਸੋਚ ਸਮਝ ਕੇ ਲਈ। ਮੈਂ ਬਾਕੀ ਤੇਰੇ ਨਾਲ ਆ ਪੁੱਤ, ਜਿੱਥੇ ਤੂੰ ਖੁਸ਼ ਪੁੱਤ ਉੱਥੇ ਮੈਂ ਖੁਸ਼, ਤੇਰੀ ਖੁਸ਼ੀ ਵਿੱਚ ਮੇਰੀ ਖੁਸ਼ੀ ਹੈ, ਠੀਕ ਹੈ ਨਾ? ਪਰ ਸੋਚ ਸਮਝ ਕੇ, ਠੀਕ ਹੈ ਪੁੱਤ।
ਮੈਂ ਕਰਦੀ ਹਾਂ ਉਹਨੂੰ ਜਾ ਕੇ ਫੋਨ। ਹੈਲੋ ਸਨੀ, ਮੈਂ ਨਾ ਆਪਣੇ ਬਾਰੇ ਬਾਪੂ ਨਾਲ ਗੱਲ ਕੀਤੀ ਸੀ, ਪਰ ਬਾਪੂ
ਹਾਂ ਦੀਪੀ। ਪਰ ਕੀ ਦੀਪੀ?
ਆਪਣੇ ਰਿਸ਼ਤੇ ਲਈ ਮੰਨ ਗਿਆ।
ਉਹ ਤੂੰ ਤਾਂ ਮੇਰੀ ਜਾਨ ਹੀ ਕੱਢਤੀ ਸੀ।
ਬਾਪੂ ਨੇ ਨਾ ਟਾਈਮ ਕੱਢ ਕੇ ਤੈਨੂੰ ਘਰੇ ਆਉਣ ਲਈ ਕਿਹਾ, ਤੂੰ ਕਿਸੇ ਦਿਨ ਆ ਜੀ ਮਿਲਣ।
ਤੂੰ ਹੁਕਮ ਤਾਂ ਕਰ, ਹੁਣੀ ਆਵਾਂ?
ਤੂੰ ਐਂ ਕਰੀ, ਕੱਲ੍ਹ ਨੂੰ ਸਾਡੇ ਘਰੇ ਆ ਜੀ। ਵੈਸੇ ਵੀ ਕੱਲ੍ਹ ਨੂੰ ਸੰਡੇ ਹੈਗਾ, ਬਾਪੂ ਨੂੰ ਵੀ ਫੈਕਟਰੀ ਤੋਂ ਛੁੱਟੀ ਆ।
ਚੱਲ ਮੈਂ ਕੱਲ੍ਹ ਨੂੰ ਆਉਣਾ ਫਿਰ ਤੇਰੇ ਬਾਪੂ ਨੂੰ ਮਨਾਉਣ ਵਾਸਤੇ।
ਐਵੇਂ ਬਹੁਤੀਆਂ ਗੱਲਾਂ ਨਾ ਕਰ, ਬਾਪੂ ਪਹਿਲਾਂ ਹੀ ਮਸਾਂ ਮੰਨਿਆ ਰਿਸ਼ਤੇ ਲਈ। ਬਸ ਡੈਡੀ ਆਉਂਦਾ ਹੀ ਹੋਊਗਾ ਉਹ।
ਉਹ ਆ ਗਿਆ ਪੁੱਤ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ।
ਮੈਂ ਪਾਣੀ ਲੈ ਕੇ ਆਈ ਡੈਡੀ।
ਹਾਂ ਲਿਆਓ ਪੁੱਤ ਪਾਣੀ ਤੁਸੀਂ।
ਮੈਂ ਤਾਂ ਅੰਕਲ ਜੀ ਇੱਕ ਜ਼ਰੂਰੀ ਗੱਲ ਕਰਨ ਆਇਆ ਸੀ।
ਪੁੱਤ ਤੇਰੇ ਤੋਂ ਪਹਿਲਾਂ ਦੀਪੀ ਨੇ ਮੈਨੂੰ ਸਾਰਾ ਕੁਝ ਦੱਸਦਾ ਤੁਹਾਡੇ ਬਾਰੇ। ਤੁਸੀਂ ਦੋਵੇਂ ਖੁਸ਼ ਤਾਂ ਰਹੋਗੇ ਨਾ ਵਿਆਹ ਤੋਂ ਬਾਅਦ?
ਬਾਪੂ ਜੀ ਤੁਸੀਂ ਫਿਕਰ ਨਾ ਕਰੋ, ਮੈਂ ਦੀਪੀ ਦਾ ਆਪਣੇ ਨਾਲੋਂ ਵੀ ਜ਼ਿਆਦਾ ਧਿਆਨ ਰੱਖੂੰਗਾ।
ਪੁੱਤ ਦੀਪੀ ਨੇ ਕੁਝ ਨਿਆਣੀ ਉਮਰ ਵਿੱਚ ਛੋਟੀਆਂ ਗਲਤੀਆਂ ਕਰਤੀਆਂ, ਉਹ ਤੈਨੂੰ ਵੀ ਪਤਾ ਹੈ। ਤੂੰ ਕੱਲ੍ਹ ਨੂੰ ਉਹਨੂੰ ਤਾਨੇ ਮਿਹਣੇ ਤਾਂ ਨਹੀਂ ਦਿੰਦਾ?
ਬਾਪੂ ਜੀ ਮੈਨੂੰ ਸਾਰਾ ਕੁਝ ਪਤਾ, ਮੈਂ ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਦੀਪੀ ਨੂੰ ਪਿਆਰ ਕਰਦਾ। ਤੁਸੀਂ ਬੇਫਿਕਰ ਹੋ ਕੇ ਮੇਰੇ ਨਾਲ ਵਿਆਹ ਕਰਾ ਸਕਦੇ ਹੋ ਉਸਦਾ, ਮੈਂ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗਾ।
ਪੁੱਤ ਜੇ ਤੂੰ ਇੰਨੇ ਦਾਅਵੇ ਨਾਲ ਕਹਿਣਾ, ਤੂੰ ਐਂ ਕਰੀ ਫਿਰ ਆਉਂਦੇ ਬੁੱਧਵਾਰ ਦੀਪੀ ਨੂੰ ਚੁੰਨੀ ਚਾੜ ਕੇ ਲੈ ਜੀ, ਨਾਲੇ ਮੈਂ ਆਪਣੇ ਚਾਰ ਰਿਸ਼ਤੇਦਾਰ ਭੈਣ ਭਾਈ ਸੱਦ ਲੂੰ, ਨਾਲੇ ਚਾਰ ਪੈਸੇ ਦਾ ਪ੍ਰਬੰਧ ਕਰ ਲੂੰਗਾ।
ਬਾਪੂ ਜੀ ਮੈਂ ਤਾਂ ਐਂ ਕਹਿੰਦਾ ਸੀ ਵੀ ਆਪਾਂ ਨੂੰ ਜ਼ਿਆਦਾ ਖਰਚਾ ਕਰਨ ਦੀ ਕੀ ਲੋੜ ਆ, ਮੈਂ ਅੱਜ ਹੀ ਦੀਪੀ ਨੂੰ ਚੁੰਨੀ ਚੜਾਵਾ ਕਰਕੇ ਲੈ ਜਾਂਦਾ।
ਪੁੱਤ, ਮੈਂ ਆਪਣੇ ਚਾਰ ਰਿਸ਼ਤੇਦਾਰਾਂ ਨੂੰ ਵੀ ਬੁਲਾਉਣਾਗਾ ਤੇ ਚਾਰ ਭੈਣ ਭਾਈਆਂ ਨੂੰ ਵੀ ਦੱਸਣਾ ਪੁੱਤ ਸਾਰਾ ਕੁਝ।
ਬਾਪੂ ਜੀ, ਉਹ ਤਾਂ ਸਾਰੇ ਸਾਨੂੰ ਵਿਆਹ ਤੋਂ ਬਾਅਦ ਮੇਰੇ ਘਰ ਆ ਕੇ ਵੀ ਮਿਲ ਲੈਣਗੇ, ਕਿਉਂ ਤੁਸੀਂ ਐਵੇਂ ਫਾਲਤੂ ਖਰਚਾ ਕਰਦੇ ਹੋ?
ਪਰ ਪੁੱਤ।
ਉਹ ਬਾਪੂ ਜੀ, ਨਾਲੇ ਤਾਂ ਮੈਨੂੰ ਪੁੱਤ ਕਹਿੰਦੇ ਹੋ, ਨਾਲੇ ਮੇਰੀ ਗੱਲ ਨਹੀਂ ਮੰਨਦੇ।
ਚੱਲ ਪੁੱਤ, ਜਿਵੇਂ ਤੈਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰ ਲਓ। ਦੀਪੀ,
ਲਓ ਪਾਣੀ ਪੀ ਲਓ।
ਲੈ ਪੁੱਤ। ਦੀਪੀ ਪੁੱਤ, ਤੂੰ ਆਪਣੇ ਬੈਗ 'ਚ ਸਾਰੇ ਕੱਪੜੇ ਪਾ ਲੈ।
ਬਾਪੂ ਜੀ, ਮੈਂ ਤਾਂ ਦੀਪੀ ਨੂੰ ਐਵੇਂ ਹੀ ਲੈ ਜਾਣਾ, ਮੇਰੇ ਲਵੇ ਰੱਬ ਦਾ ਦਿੱਤਾ ਸਾਰਾ ਕੁਝ ਹੈਗਾ, ਮੈਂ ਉੱਥੇ ਆਪ ਹੀ ਸੂਟ ਦਵਾ ਦੂੰ।
ਪੁੱਤ, ਤੇਰਾ ਬਹੁਤ ਬਹੁਤ ਧੰਨਵਾਦ। ਦੀਪੀ ਦੇ ਵਿਆਹ ਦੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ, ਬਹੁਤ ਚਿੰਤਾ ਸੀ। ਅੱਜ ਪੁੱਤ ਤੈਂ ਮੈਨੂੰ ਚਿੰਤਾ ਮੁਕਤ ਕਰਤਾ। ਸ਼ਾਬਾਸ਼ ਏ ਪੁੱਤ, ਜਿਉਂਦਾ ਰਹਿ, ਮਾਲਕ ਤੈਨੂੰ ਲੰਮੀ ਉਮਰਾਂ ਬਖਸ਼ੇ। ਆ ਜਾ ਦੀਪੀ, ਆ ਜਾ ਪੁੱਤ। ਲੈ ਦੀਪੀ ਪੁੱਤ, ਤੈਨੂੰ ਦੇਖਦੇ ਦੇਖਦੇ ਤੂੰ ਕਿੱਡੀ ਵੱਡੀ ਹੋ ਗਈ। ਬੜੀ ਚਿੰਤਾ ਸੀ ਤੇਰੇ ਵਿਆਹ ਦੀ, ਅੱਜ ਉਹ ਸਾਰੀ ਚਿੰਤਾ ਲੱਥ ਗਈ।
ਠੀਕ ਹੈ ਬਾਪੂ ਜੀ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦੀ ਹਾਂ, ਮੇਰੇ ਜਾਣ ਤੋਂ ਬਾਅਦ ਨਾ ਆਪਣਾ ਧਿਆਨ ਰੱਖਿਓ, ਨਾਲੇ ਰੋਟੀ ਪਾਣੀ ਵੀ ਟਾਈਮ ਤੋਂ ਖਾਇਆ ਕਰਿਓ।
ਦੀਪੀ ਪੁੱਤ, ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਕਾਰਜ ਉਹ ਅੱਜ ਹੋ ਗਿਆ। ਮੈਨੂੰ ਆਹ ਦਿਨ ਦੀ ਬਹੁਤ ਚਿੰਤਾ ਸੀਗੀ। ਰੱਬ ਮੈਨੂੰ ਭਾਵੇਂ ਕੱਲ੍ਹ ਨੂੰ ਚੁੱਕ ਲੇ ਪੁੱਤ, ਹੁਣ ਮੈਨੂੰ ਕੋਈ ਫਿਕਰ ਨਹੀਂਗਾ।
ਲੈ ਬਾਪੂ ਜੀ, ਇਹ ਕਿਹੋ ਜਿਹੀ ਗੱਲਾਂ ਕਰਦੇ ਹੋ, ਹਲੇ ਤਾਂ ਤੁਸੀਂ ਬਹੁਤ ਕੁਝ ਦੇਖਣਾ।
ਠੀਕ ਹੈ ਪੁੱਤ, ਠੀਕ ਹੈ, ਜਾਓ, ਢੇਰ ਸਾਰੀਆਂ ਦੁਆਵਾਂ, ਖੁਸ਼ ਰਹੋ, ਧਿਆਨ ਰੱਖਿਓ ਇੱਕ ਦੂਜੇ ਦਾ, ਠੀਕ ਹੈ?
ਠੀਕ ਹੈ ਬਾਪੂ। ਹਾਂਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਜੀ।
ਮੇਰੀ ਚਿੰਤਾ ਨਹੀਂ ਕਰਨੀ।
ਤੁਸੀਂ ਵੀ ਧਿਆਨ ਰੱਖਿਓ ਡੈਡੀ।
ਹਾਂ ਠੀਕ ਹੈ ਪੁੱਤ।
ਠੀਕ ਹੈ ਜੀ।
ਕਿੰਨੇ ਪਿਆਰੇ ਲੱਗ ਰਹੇ ਨੇ ਦੋਨੇ ਬੱਚੇ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੀ। ਜੇ ਅੱਜ ਇਹਦੀ ਮਾਂ ਹੁੰਦੀ ਕਿੰਨਾ ਚੰਗਾ ਹੁੰਦਾ, ਕਿੰਨੀ ਖੁਸ਼ ਹੁੰਦੀ ਉਹ। ਉਹਨੂੰ ਕਿੰਨਾ ਚਾਅ ਹੁੰਦਾ ਸੀਗਾ। ਉਹ ਕਹਿੰਦੀ ਸੀਗੀ ਮੈਂ ਪੜ੍ਹਾਉਣਾ ਗਾ, ਪੜ੍ਹਾ ਕੇ ਦੀਪ ਨੂੰ ਵੱਡਾ ਅਫਸਰ ਬਣਾਉਂਗੀ, ਫਿਰ ਉਹਦੇ ਲਈ ਕੋਈ ਸੋਹਣਾ ਜਿਹਾ ਮੁੰਡਾ, ਚੰਗਾ ਘਰ ਲੱਭੂੰਗੀ। ਅੱਜ ਚੰਗਾ ਘਰ ਵੀ ਲੱਭ ਗਿਆ, ਸੋਹਣਾ ਮੁੰਡਾ ਵੀ ਲੱਭ ਗਿਆ, ਪਰ ਤੂੰ ਨਹੀਂ ਹੈਗੀ।
ਆ ਲੈ ਦੀਪੀ, ਮੈਂ ਤੇਰੇ ਵਾਸਤੇ ਗਿਫਟ ਲੈ ਕੇ ਆਇਆ।
ਮੇਰੇ ਲਈ
ਹਾਂਜੀ।
ਇੰਨਾ ਸੋਹਣਾ ਨੈਕਲੇਸ, ਬਹੁਤ ਸੋਹਣਾ ਸੱਚੀ।
ਉਹ ਬੱਲੇ, ਤੂੰ ਤਾਂ ਸੰਗ ਵੀ ਲੈਂਦੀ ਆ। ਮੈਨੂੰ ਤਾਂ ਐਵੇਂ ਸੀ ਤੂੰ ਬਹੁਤ ਬਹਾਦਰ ਕੁੜੀ ਆ ਜਿਹੜੀ ਹਰ ਮੁਸ਼ਕਿਲ ਦਾ ਸਾਹਮਣਾ ਕਰਦੀ ਹੈ।
ਹਲੇ ਤਾਂ ਨਾ ਦੀਪੀ ਦੇ ਬਹੁਤ ਰੂਪ ਨੇ। ਹੁਣ ਇੱਥੇ ਤੁਸੀਂ ਇੰਨੇ ਪਿਆਰ ਨਾਲ ਗਿਫਟ ਲੈ ਕੇ ਆਓ, ਫਿਰ ਸੰਗ ਕਰਨੀ ਤਾਂ ਬਣਦੀ ਸੀਗੀ।
ਅੱਛਾ, ਗੱਲਾਂ ਤਾਂ ਬਹੁਤ ਆਉਂਦੀਆਂ ਨੇ ਤੈਨੂੰ।
ਤੇਰੇ ਨਾਲ ਗੱਲਾਂ ਕਰਕੇ ਸਾਰੇ ਰੱਬ ਨੂੰ ਮੰਨ ਗਏ, ਤੇਰੀ ਗਲੀ ਦੇ ਬੱਚੇ ਵੀ ਸ਼ਾਇਰ ਬਣ ਗਏ। ਤੂੰ ਚੋਰੀ ਚੋਰੀ ਬਣ ਗਿਆ ਏ, ਤੂੰ ਕਮਜ਼ੋਰੀ।
ਬਣ ਗਿਆ ਏ, ਤੂੰ ਤੇ ਰੱਬ ਤੋਂ ਵੀ ਉੱਤੇ, ਤੂੰ ਤੇ ਕੁਝ ਹੋਰ ਹੀ ਬਣ ਗਿਆ ਏ। ਤੂੰ ਸਾਡੇ ਵਰਗਾ ਏ, ਅਸੀਂ ਤੇਰੇ ਵਰਗੇ ਆਂ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ। ਹੋ ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ ਕਿਰਾਏਦਾਰਨੀ ਦਾ 8ਵਾਂ ਭਾਗ ਦੇਖਿਆ, ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦੱਬਣਾ ਨਾ ਭੁੱਲਿਓ। ਜਲਦੀ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਂ ਵੀ ਬੋਲ ਸਕੀਏ। ਹੁਣ ਜਿਨ੍ਹਾਂ ਨੇ ਪਿਛਲੇ ਭਾਗ 'ਚ ਪਹਿਲੇ 15 ਕਮੈਂਟ ਕੀਤੇ ਸੀ, ਉਹਨਾਂ ਦੇ ਨਾਂ ਬੋਲਦੇ ਹਾਂ ਜੀ ਆਪਾਂ। ਪਹਿਲਾ ਹੈਗਾ ਜੀ ਮਹਿਕਦੀਪ ਸਿੰਘ, ਰਾਜਵਿੰਦਰ ਖੇਤਲਾ, ਭੋਲਾ ਸਿੰਘ, ਦੂਸਰੇ ਡਿਜ਼ਾਇਰ, ਗਗਨਦੀਪ ਕੌਰ, sunny channi, Rajot Singh, Roop Sabrewal, Simmu Pandher, Lakhwinder Singh, Rock Singh, Harvinder Singh, Nick Parmar, Bitti Sidhu, Navjot Kaur, Gagandeep Singh, Harman Sidhu. ਇਹ ਸੀ ਪਿਛਲੀ ਵੀਡੀਓ ਦੇ ਪਹਿਲੇ 15 ਕਮੈਂਟ। ਤੁਸੀਂ ਵੀ ਜਲਦੀ ਜਲਦੀ ਕਮੈਂਟ ਬੋਲਿਆ ਕਰੋ, ਆਪਾਂ ਤੁਹਾਡਾ ਵੀ ਨਾਮ ਬੋਲਿਆ ਕਰਾਂਗੇ। ਤੇ ਵੀਡੀਓ ਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ। ਧੰਨਵਾਦ।